ਹਾਂਜੀ ਨੀਰਜ ਜੀ, ਕੀ ਕਹਿਣਾ ਤੁਹਾਡਾ, ਅੱਜ ਲੰਗਰ ਲਾਇਆ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਬਾ ਨਾਨਕ ਜੀ ਦੇ ਪ੍ਰਕਾਸ਼ ਪੁਰਬ ਤੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਦੇਸੀ ਘਿਓ ਦੀ ਜਲੇਬੀਆਂ ਲੰਗਰ ਲਾਇਆ ਜੀ। ਸਮੂਹ ਆਪਣੇ ਦੁਕਾਨਦਾਰ ਵੀਰ ਤੇ ਯਾਰਾਂ ਦੋਸਤਾਂ ਦੇ ਸਹਿਯੋਗ ਦੇ ਨਾਲ ਤੇ ਲੰਗਰ ਲਾਇਆ ਜੀ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਕਰਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਬਰਾੜ ਮਾਰਕੀਟ ਵੱਲੋਂ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਇੱਥੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ ਤੇ ਪੂਰੇ ਨਗਰ ਦਾ ਵੀ ਸਹਿਯੋਗ ਆ ਤੇ ਪੂਰੀ ਦੁਕਾਨਦਾਰ ਭਰਾਵਾਂ ਦਾ ਪੂਰਾ ਸਹਿਯੋਗ ਆ। ਤੇ ਇੱਥੇ ਸ਼ੁਰੂ 'ਚ ਆਪਣੇ ਬ੍ਰੈਡਾਂ ਦਾ ਲੰਗਰ ਆ, ਫਿਰ ਸ਼੍ਰੀ ਬਾਲਾ ਜੀ ਹਾਊਸ HDF bank ਕੋਲ ਬ੍ਰੈਡਾਂ ਦਾ, ਦੇਸੀ ਘਿਓ ਦੀ ਜਲੇਬੀਆਂ ਦਾ ਲੰਗਰ ਲਾਇਆ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸਮੂਹ ਬਰਾੜ ਮਾਰਕੀਟ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ, ਜਿਹਦੇ 'ਚ ਕਿ ਪੂਰੇ ਨਗਰ ਦਾ ਸਹਿਯੋਗ ਹੈ, ਸਮੂਹ ਦੁਕਾਨਦਾਰ ਭਰਾਵਾਂ ਦਾ ਪੂਰਾ ਪੂਰਾ ਸਹਿਯੋਗ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਬੋਲ ਯਾਰ।
ਸ਼ੁਭ ਦਿਹਾੜੇ, ਗੁਰਪੁਰਬ ਦੇ ਸ਼ੁਭ ਦਿਹਾੜੇ ਤੇ ਬਰਾੜ ਮਾਰਕੀਟ ਬਿਲਡਿੰਗ ਬ੍ਰੈਡਾਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਸਾਰੀ ਮਾਰਕੀਟ ਨੇ ਹੁੰਮ ਹੁਮਾ ਕੇ ਭਾਗ ਲਿਆ ਤੇ ਆਪਣੇ ਆਮ ਸਾਰੀ ਮਾਰਕੀਟਾਂ ਨੇ ਪੂਰਾ ਸਾਥ ਵੀ ਦਿੱਤਾ।
ਠੀਕ ਹੈ ਜੀ।